ਇਹ ਵੀਡੀਓ ਤੁਹਾਡੇ ਕੰਮ ਦੀ ਹੈ ਜੇਕਰ ਤੁਸੀਂ ਆਪਣੇ ਲਈ ਜਾਂ ਆਪਣੇ ਪਰਿਵਾਰ ਦੇ ਲਈ ਰਿਸ਼ਤਾ ਦੇਖ ਰਹੇ ਹੋ। ਸਾਡੇ ਪੇਜ ਨੂੰ ਹੁਣੇ ਫੋਲੋ ਕਰ ਲਓ, ਸਾਡੇ YouTube channel Punjabi ਰਿਸ਼ਤੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਸੀਂ ਆਪਣੇ YouTube channel ਤੇ ਹਰ ਰੋਜ਼ ਵੀਡੀਓ ਪਾਉਣੇ ਆਂਗੇ, ਜਿਸ ਦੇ ਵਿੱਚ ਪੰਜਾਬੀ ਰਿਸ਼ਤੇ ਦੱਸੇ ਜਾਂਦੇ ਨੇਗੇ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੁੰਦੇ ਨੇ। ਅੱਜ ਅਸੀਂ ਸ਼ਾਮ ਨੂੰ ਸਾਡੇ ਚੈਨਲ ਤੇ ਵੀਡੀਓ ਪਾਵਾਂਗੇ, ਜਿਸ ਦੇ ਵਿੱਚ ਅੱਠ ਪੰਜਾਬੀ ਕੁੜੀਆਂ ਦੇ ਰਿਸ਼ਤੇ ਹੋਣਗੇ। ਤਿੰਨ ਰਿਸ਼ਤੇ ਹੋਣਗੇ ਜੀ ਕੈਨੇਡਾ ਤੋਂ, ਇੱਕ ਰਿਸ਼ਤਾ ਆਸਟ੍ਰੇਲੀਆ ਤੋਂ, ਦੋ ਰਿਸ਼ਤੇ ਕੁੜੀਆਂ ਦੇ ਪੰਜਾਬ ਤੋਂ ਹੋਣਗੇ, ਇੱਕ ਰਿਸ਼ਤਾ ਹੋਵੇਗਾ ਤਲਾਕਸ਼ੁਦਾ ਕੁੜੀ ਦਾ, ਇੱਕ ਰਿਸ਼ਤਾ ਅਮਰੀਕਾ ਤੋਂ ਕੁੜੀ ਦਾ ਹੋਵੇਗਾ ਜੀ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਪਾਏ ਜਾਂਦੇ ਨੇ, ਤੁਸੀਂ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹੁਣ ਦੇਰ ਕਿਸ ਗੱਲ ਦੀ ਹੈ? ਤੁਸੀਂ ਹੁਣੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਦੇਖਣ ਨੂੰ ਮਿਲਦੇ ਰਹਿਣ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਦਿੱਤੇ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।